ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਵਧੀਆ ਹੀ ਹੋਵੋਗੇ। ਅੱਜ ਇੱਕ ਹੋਰ ਨਈ ਵੀਡੀਓ ਲੈ ਕੇ ਆਏ ਹਾਂ। ਵੀਡੀਓ ਬਹੁਤ ਫਨੀ ਹੋਣ ਵਾਲੀ ਹੈ, ਲਾਸਟ ਤੱਕ ਜ਼ਰੂਰ ਬਣੇ ਰਹੋ।
आइए देखते हैं, बैठचंद मजा आएगा।
ਅੱਖੀਆਂ ਨੂੰ ਜਗਰਾਤੇ ਦੇ ਗਈ ਹੈ, ਸੁਪਨੇ ਸਾਡੇ ਨਾਲ ਹੀ ਲੈ ਗਈ। ਜੋ ਜੋ ਸੁਪਨੇ ਤੋੜੇ ਹੈ।
ਵੀਰੇ, ਮਲੱਠੀ ਖਾਇਆ ਕਰ, ਐਵੇਂ ਤਾਂ ਸੁਰ ਨਹੀਂ ਲੱਗਣੇ।
बात तो सही है।
ਉਹ ਮੈਂ ਸਾਰੇ ਗਿਣਨਾ ਆ, ਗਾਉਣਾ ਬਹੁਤ ਔਖਾ।
ਨਹੀਂ ਗਾਉਣਾ ਆਉਂਦਾ ਤਾਂ ਨਾ ਗਾ, ਕਿ ਬੁੰਡ 'ਚ ਕੀੜਾ ਜਿਹੜਾ ਤੈਨੂੰ ਚੁੱਪ ਨਹੀਂ ਰਹਿਣ ਦਿੰਦਾ।
ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆ।
ਤੂੰ ਆਹੀ ਲੱਛਣ ਕਰਕੇ ਤਾਰੇ ਗਿਣਦਾ ਏਂ।
ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆ।
ਭਰਾਵਾ, ਜੇ ਤੇਰੇ ਆਹੀ ਲੱਛਣ ਰਹੇ ਤਾਂ ਤੈਨੂੰ ਲੋਕਾਂ ਨੇ ਤਾਰੇ ਗਿਣਨ ਜੋਗਾ ਵੀ ਨਹੀਂ ਛੱਡਣਾ।
तुम्हें कैसे पता चला? तुम्हें कैसे पता चला?
ਅਸਲੀ ਮਜ਼ਾ ਤਾਂ ਕਮੈਂਟਾਂ ਵਿੱਚ ਹੈ। ਹੁਣ ਪੜ੍ਹਦੇ ਆਂ ਇਹਦੇ ਫਨੀ ਕਮੈਂਟ। ਚਲੋ। ਡਾਲਰ।
ਨਾ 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 ਨਾ।
ਭਾਨ। ਸਲੀਮ ਮਾਸਟਰ ਦੇ ਤਾਏ ਦਾ ਨਿੱਕਾ ਮੁੰਡਾ। ਜ਼ਾਲਮ ਆਵਾਜ਼। ਨੁਸਰਤ ਅਲੀ ਖਾਨ। ਸੋਨੂ ਸੀਤੋ ਦਾ ਵੱਡਾ ਭਰਾ। ਹਾਂਜੀ ਮਿੱਤਰੋ, ਜੇ ਇੱਥੋਂ ਤੱਕ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਇਹੋ ਜਿਹੀ ਹੋਰ ਫਨੀ ਵੀਡੀਓ ਵੇਖਣ ਲਈ। ਹੁਣ ਤੁਹਾਨੂੰ ਦਿਖਾਉਣੇ ਆ ਕੁਲਦੀਪ ਮਾਣਕ, ਸੁਰਾਂ ਦਾ ਸਰਤਾਜ।
ਪਰ ਤੂੰ ਤੇ ਸਾਨੂੰ ਭੁੱਲ ਹੀ ਗਈ ਐਂ, ਨੀ ਅਸੀਂ ਤੈਨੂੰ ਭੁੱਲੇ ਨਹੀਂ।
ਚੰਗਾ ਹੀ ਹੋਇਆ ਜੋ ਜਲਦੀ ਭੁੱਲ ਗਈ, ਨਹੀਂ ਤਾਂ ਬੇੜਾ ਗਰਕ ਸੀ ਉਹਦਾ।
ਤੂੰ ਬੈਠ ਗਈ ਕੈਨੇਡਾ ਜਾ ਕੇ ਨੀ ਹਾਏ।
ਬਾਬਾ, ਇਸ ਉਮਰ 'ਚ ਸਹੇਲੀ ਨੂੰ ਨਹੀਂ, ਰੱਬ ਨੂੰ ਯਾਦ ਕਰੀਦਾ। ਚਾਚਾ, ਹਟੀਂ ਨਾ ਜਿੰਨਾ ਚਿਰ ਦੂਜਾ ਦੰਦ ਨਹੀਂ ਟੁੱਟਦਾ। ਚਾਚਾ, ਜਾ ਕੇ ਸਾਗ ਸੁਗ ਵੇਚ, ਕਿਹੜੀ ਕਮੀ ਪਿਆ।
बात तो सही है।
ਕਮਲੀਏ, ਕੈਨੇਡਾ ਜਾਣਾ ਸੀ ਤੂੰ ਤਾਂ ਇਹਦੇ ਦੰਦ ਵੀ ਨਾਲ ਲੈ ਗਈ। ਹਾਂਜੀ ਮਿੱਤਰੋ, ਜੇ ਵੀਡੀਓ ਵਧੀਆ ਲੱਗਦੀ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਹੁਣ ਤੁਹਾਨੂੰ ਲੈ ਚੱਲਦੇ ਅਗਲੇ ਵੀਡੀਓ ਵੱਲ।
ਕੁੜੀ ਮੰਗਦੀ ਆ ਮੈਥੋਂ ਫੋਨ ਓਪੋ ਦਾ, ਦੇਸੀ ਜੱਟ ਕੋਲੇ ਛੋਟਾ ਫੋਨ ਲਾਵਾ ਦਾ।
ਬਾਈ, ਭੰਗੜਾ ਸਿੱਖਣਾ ਤੇਰੇ ਕੋਲੋਂ।
ਕੁੜੀ ਮੰਗਦੀ ਆ ਮੈਥੋਂ ਫੋਨ ਓਪੋ ਦਾ, ਦੇਸੀ ਜੱਟ ਕੋਲੇ ਛੋਟਾ ਫੋਨ ਲਾਵਾ ਦਾ।
ਪੰਜਾਬ ਦੀ ਕੋਇਲ।
ਨਾ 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 ਨਾ।
ਪੰਜਾਬ ਦਾ ਕਾਂ। ਬਾਈ, ਕਿੱਥੇ ਮਿਲੇਗਾ? ਦੰਦ ਕੱਢਣੇ ਸੀ ਤੇਰੇ। ਬਹੁਤ ਵਧੀਆ ਆਵਾਜ਼ ਬਾਈ, ਬਸ ਪੰਜਾਬ ਦੇ ਗਰਾਰੇ ਕਰਿਆ ਕਰ।